ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਠੀਕ ਹਾਂ ਠਾਕ ਹੋਵੋਗੇ। ਆਹ ਖੜਾ ਆਪਣੇ ਜੀ ਸਾਈਕਲ, ਆਪਣੇ ਨਾਲ ਹੈਗੇ ਇੱਕ ਦੋ ਤਿੰਨ ਬਾਈ ਚਾਰ ਹੈ, ਚਾਰ ਬੰਦੇ। ਅੰਮ੍ਰਿਤਸਰ ਸਾਹਿਬ ਆਪਾਂ ਵੀ ਜਾਂਦੇ ਆ ਤੇ ਉਹ ਬੰਦੇ ਆ ਸੀ ਆਪਣੀ ਫੋਟੋਗ੍ਰਾਫੀ ਕਰੀ ਜਾਂਦੇ, ਜੱਸਾ ਬਠਿੰਡੇ ਵਾਲਾ, ਜੱਸਾ ਪੀਵੀ, ਤੇ ਦੋ ਬਈ ਮੁੰਡੇ ਆਹਾ। ਹੁਣ ਆਪਾਂ ਇੱਥੋਂ ਬਾਈ ਜੀ ਚੱਲਦੇ ਆ ਤੇ ਤੁਹਾਨੂੰ ਅੱਗੇ ਸਫਰਾਂ ਤੇ ਮਿਲਦੇ ਆ ਬਾਈ। ਬਠਿੰਡੇ ਹਾਂ ਹੈ ਜੀ ਝੀਲਾਂ ਹੈ ਕੋਲੇ ਖੜੇ ਆ ਤੇ ਉਹ ਬੰਦੇ ਆਪਣੇ ਨਾਲ ਆ। ਬਾਈ ਜੀ ਇੱਕ ਛੋਟੀ ਜਿਹੀ ਬੇਨਤੀ ਆ ਆਪਣੇ ਜੀ YouTube channel ਨੂੰ ਵੀ ਸਬਸਕ੍ਰਾਈਬ ਕਰੋ, ਨਾਲ ਆ ਜੀ Instagram ਆਈਡੀ ਨੂੰ ਵੀ ਜਰੂਰ ਹਨਾ ਫੋਲੋ ਕਰੋ, ਨਾਲ ਬਾਈ ਜੀ Facebook page ਨੂੰ ਵੀ ਫੋਲੋ ਕਰੋ। ਆਪਾਂ ਬਾਈ ਜੀ ਚੱਲਦੇ ਆ। ਆਹ ਖੜਾ ਆਪਣੀ ਸਾਈਕਲ ਬੱਪੇ ਸਾਰਾ ਕੁਝ ਬਠਿੰਡੇ ਵਾਲਾ, ਤੁਸੀਂ ਇਹਨੂੰ ਪਹਿਲਾਂ ਬਹੁਤ ਸੋਹਣਾ ਸਫਰਾਂ ਤੇ ਦੇਖਿਆ ਹੋਊਗਾ। ਆਹ ਦੋ ਬਾਈ ਆਪਣੇ ਨਵੇਂ ਆ ਤੇ ਆਹ ਖੜੇ ਬਾਈ ਆਪਣੇ ਸਾਈਕਲ, ਸਾਈਕਲ ਤੁਸੀਂ ਵੇਖ ਸਕਦੇ ਆ। ਤੇ ਹੁਣ ਆਪਾਂ ਬਾਈ ਜੀ ਚੱਲਦੇ ਆ ਜੀ। ਹਾਂ ਬਾਈ, ਆਹ ਸੀ ਆਪਾਂ ਬਾਈ ਹਾਂ ਬਠਿੰਡੇ ਜਾਈ ਜਾਂਦੇ ਆ, ਬਠਿੰਡਾ ਸ਼ਹਿਰ ਆ। ਤੇ ਆਹ ਸੀ ਆਪਣਾ ਬਾਈ ਜੀ ਸਾਈਕਲ, ਤੁਸੀਂ ਵੇਖ ਸਕਦੇ ਹੋ। ਤੇ ਇੱਕ ਬੰਦਾ ਆਪਣਾ ਆਓ ਸੇ ਜਾਈ ਜਾਂਦਾ ਅੱਗੇ ਤੇ ਦੋ ਬੰਦੇ ਆਪਣੇ ਟੱਪ ਗਏ ਜੀ ਅੱਗੇ। ਬਠਿੰਡਾ ਬਠਿੰਡੇ ਸ਼ਹਿਰ ਵੀ ਆਦਰਸ਼ ਨਗਰ ਚ। ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਜ਼ਰੂਰ ਕਰੋ। ਤੇ ਆਪਾਂ ਸਾਈਕਲ ਤੇ ਯਾਤਰਾ ਅੰਮ੍ਰਿਤਸਰ ਸਾਹਿਬ ਦੀ ਸ਼ੁਰੂ ਕਰੀਏ, ਦਰਬਾਰ ਸਾਹਿਬ ਜਾਣਾ ਮੱਥਾ ਟੇਕਣਾ।
ਹੁਣ ਕੀ ਕਹੇਗਾ ਬਈ, ਅਸੀਂ ਪਿੱਛੇ ਰਹਿ ਗਏ ਸੀ।
ਹਾਂਜੀ ਬਾਈ, ਸਾਡੀ ਬਾਈ ਚੈਨ ਚ ਵਿੱਚ ਨਾ ਧਾਗਾ ਜਿਹਾ ਫਸ ਗਿਆ ਸੀ ਤੇ ਤਾਂ ਥੋੜਾ ਜਿਹਾ ਫਰਕ ਜਿਹਾ ਪੈ ਗਿਆ ਸਾਨੂੰ ਇਹਨਾਂ ਨਾਲੋਂ। ਤੇ ਆਹ ਬਾਈ ਦੋ ਅੱਗੇ ਖੜੇ, ਜੱਸਾ ਪੀ ਵੀ ਜ਼ੀਰੋ ਤਿੰਨ ਤੇ ਆਹ ਬਾਈ ਨਵਾਂ, ਤੇ ਆਹ ਬਾਈ ਮੇਰੇ ਨਾਲ ਦਾ ਹੀ, ਅਸੀਂ ਦੋਨੇ ਇੱਕੋਂ ਦੇ ਆ। ਰਾਮ ਬਣਾਈ ਜੋੜੀ ਕਹਿੰਦਾ ਤੇ ਦੂਜਾ ਵਿਚਾਰਾ ਹੈ ਕੋਹਲੀ, ਉਹ ਦੋਨੇ ਮਿੱਤਰ ਹੈ ਛੇਰੇ ਆ। ਆਹ ਖੜਾ ਆਪਣਾ ਹੈ ਝੋਟਾ ਸਾਈਕਲ। ਤੇ ਹੁਣ ਇੱਥੋਂ ਚੱਲਦੇ ਆ। ਨੌ ਹਾਂ ਜਵਾਨ ਬਹੁਤ ਤਗੜਾ ਚੋਬਰਾ, ਚੋਬਰ ਦੇ ਗਲਾਂ ਤੇ ਵੀ ਟੈਟੂ ਵੀ ਛਾਪੇ ਛੁਪੇ ਆ। ਚੜ੍ਹਦੀ ਬੱਸ ਦਾ ਕਹਿੰਦਾ ਮਿੱਤਰੋ ਗੱਭਰੂ ਆ ਬਠਿੰਡੇ ਦਾ।
ਕੋਈ ਗੱਲ ਨਹੀਂ ਬਈ, ਮਿਹਨਤ ਕਰੋ।
ਤੇ ਚੱਲਦੇ ਆ ਬਾਈ, ਚਲੋ ਬਾਈ ਸਾਰੇ ਜਣੇ ਬਾਈ ਸਪੋਰਟ ਜ਼ਰੂਰ ਜ਼ਰੂਰ ਕਰ।
ਰੋਟੀ ਦਾ ਕਰਦੇ ਆਪਾਂ ਬਾਅਦ।
ਹਾਂਜੀ, ਭੋਖੜੇ ਖੜੇ ਸੀ ਬਾਈ ਤੇ ਪ੍ਰਸਾਦਾ ਪਾਣੀ ਛਕਦੇ ਸੀ ਪੰਪ ਤੇ, ਤੇ ਜੱਸਾ ਪਿੱਛੋਂ ਉਹ ਕਰੀ ਜਾਂਦਾ। ਤੇ ਆਪਣੇ ਚੈਨਲ ਦਾ ਨਾਂ Sidhu Bajak Wala, ਸਾਰੇ ਕਾਸੇ ਤੇ ਸਾਰੇ ਜਣੇ ਸਪੋਰਟ ਜ਼ਰੂਰ ਕਰੋ। ਬਹੁਤ ਬਹੁਤ ਜੀ ਧੰਨਵਾਦ। ਹਾਂਜੀ ਬਾਈ, ਬਾਈ ਇੱਥੇ ਖਾਣਾ ਵਗੈਰਾ ਖਾਈ ਜਾਂਦੇ ਆ।
ਬੋਲੀ ਜਾਂਦਾ ਯਾਰ।
ਜੱਸਾ, ਦੋ ਨੌਵਾਂ ਜਵਾਨ ਚੋਬਰ, ਪਾਣੀ ਦੀਆਂ ਬੋਤਲਾਂ।
ਅਜੇ ਚੱਲੋਗੇ।
ਹਾਂਜੀ, ਖਾਣਾ ਪਾਣੀ ਖਾ ਕੇ ਆਹ ਬਈ ਹੈ ਆਹ ਹੈ ਪੈਟਰੋਲ ਪੰਪ ਤੇ, ਤੇ ਆਪਾਂ ਹੁਣ ਚੱਲਦੇ ਆਂ ਗਾਹਾਂ ਹੈ ਸਫ਼ਰ ਤੇ। ਮਿਲਦੇ ਆਂ ਗਾਹਾਂ ਸੜਕ ਤੇ। ਤੇ ਬੰਦੇ ਆਪਣੇ ਪਾਣੀ ਦੀਆਂ ਬੋਤਲਾਂ ਹੈ ਬੋਤਲਾਂ ਭਰੀਆਂ ਜਾਂਦੇ ਆ। ਤੇ ਆਹ ਖੜੇ ਆਪਣੇ ਬਈ ਸਾਰੇ ਜਹਾਜ਼, ਤੁਸੀਂ ਆਪਾਂ ਨੂੰ ਦੇਖ ਸਕਦੇ ਹੋ।
ਧੁੱਪ ਬਹੁਤ ਜ਼ਿਆਦਾ ਹੋ ਜਾਣੀ ਆਪਾਂ।
ਧੁੱਪ ਬਹੁਤ। ਹਾਂਜੀ, ਗੋਨਿਆਂ ਨੇ ਪਹੁੰਚ ਗਏ ਆਪਾਂ, ਤੇ ਉਹ ਬੰਦੇ ਬਾਈ ਨੂੰ ਮਿਲਣ ਆਏ ਆ।
ਨਾ ਨਾ, ਬਹੁਤ ਬਹੁਤ ਧੰਨਵਾਦ ਬਾਈ।
ਤੇ ਗੋਨਿਆਂ ਨੇ ਪਹੁੰਚ ਗਏ ਤੇ ਆਪਾਂ ਚੱਲਦੇ ਆਂ, ਦੇਖਦੇ ਆਂ ਬਈ। ਤੇ ਟਰੱਕ ਖੜਾ ਖੜੇ ਗੋਨਿਆਂ ਨੇ ਪਹੁੰਚ ਕੇ ਗਾਹਾਂ ਮਿਲਦੇ ਆ ਤੁਹਾਨੂੰ ਹੁਣ। ਮਿਲਦੇ ਆ ਬਈ ਗੋਨਿਆਂ ਨੇ, ਆਪਾਂ ਹੁਣ ਪਹੁੰਚ ਗਏ ਤੇ ਬਾਜੇ ਖਾਨੇ ਵੀ ਹੁਣ ਜਾਵਾਂਗੇ ਅਸੀਂ। ਆਓ ਅਸੀਂ ਆਪਣੇ ਅੱਗੇ ਬੰਦੇ ਜਾਈ ਜਾਂਦੇ, ਆਪਾਂ ਆਸ ਜਾਈ ਜਾਂਦੇ ਤੇ ਗੋਨਿਆਂ ਨੇ ਪਹੁੰਚ ਗਏ। ਤੇ ਆਹ ਵੱਡੀ ਸੜਕ ਆ ਗਈ ਬਈ ਫਰੀਦਕੋਟ ਵਾਲੀ, ਤੇ ਜਾਈ ਜਾਂਦੇ ਆ ਸਾਈਕਲਾਂ ਤੇ ਤੇ ਮਿਲਦੇ ਆ। ਹਾਂਜੀ, ਜੀਦੇ ਬਾਈ ਜੀ ਪਹੁੰਚ ਗਏ ਆਪਾਂ, ਤੇ ਆਪਣੇ ਬੰਦੇ ਬਾਕੀ ਉਹ ਥੇ ਲੰਗਰ ਲਾਇਆ ਸੀ ਬਾਂਗਾਂ ਨੇ ਇੱਥੇ, ਆਹ ਬਾਂਗਾਂ ਨੇ, ਤੇ ਬਾਂਗਾਂ ਨੇ ਹੈ ਆਪਾਂ ਨੂੰ ਖਿਲਾਰ ਲਿਆ ਤੇ ਕਹਿੰਦੇ ਵੀ ਚਾਹ ਪਾਣੀ ਪੀ ਕੇ ਜਾਓ, ਤੇ ਆਪਾਂ ਚਾਹ ਪਾਣੀ ਪੀ ਕੇ ਫਿਰ ਬਈ ਗਾਹਾਂ ਨੂੰ ਵਧਾਂਗੇ। ਤੇ ਸਫ਼ਰ ਆਪਣਾ ਹਜੇ ਬਹੁਤ ਲੰਮਾ ਪਾ, ਤੇ ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ। ਇੱਥੇ ਹਾਂਜੀ ਆਹ ਬਈ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਬੰਦੇ ਖੜੇ ਆ, ਕਹਿੰਦੇ ਹੈ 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 ਆਹ ਬਈ ਗਰਮੀ ਜ਼ਿਆਦੇ ਆ, ਤੇ ਸਾਹ ਸੂਹ ਲੈ ਕੇ ਕਹਿੰਦਾ ਚੱਲਦੇ ਆ ਪੰਜ ਕੁ ਮਿੰਟਾਂ ਤੱਕ। ਤੇ ਬੰਦੇ ਆ ਆਪਣੇ ਆਸ ਬਈ ਪਿੱਛੇ ਬੈਠੇ ਆ। ਹੁਣ ਗਾਹਾਂ ਚੱਲਦੇ ਆ ਆਪਾਂ, ਮਿਲਦੇ ਆ ਸਾਈਕਲਾਂ ਤੇ। ਤੇ ਸਾਈਕਲ ਆਪਣੇ ਆ ਖੜੇ ਪਿੱਛੇ, ਆਪਣੇ ਨਾਲ ਆ ਖੜਾ। ਹਾਂਜੀ ਬਾਈ ਜੀ, ਆਪਾਂ ਹਾਂ ਹੈ ਜੀ ਬਈ ਬਰਗਾੜੀ ਪਹੁੰਚ ਗਏ, ਤੇ ਆ ਖੜੇ ਸਾਈਕਲ ਆਪਣੇ ਤੇ ਬੰਦੇ ਆ ਬੈਠੇ ਆ। ਤੇ ਕੋਟਕਪੂਰਾ ਹਾਂ ਹੈ ਬਾਈ ਜੀ ਬਾਰਾਂ ਹੈ ਕਿਲੋਮੀਟਰ ਵਾਟ ਰਹਿ ਗਿਆ। ਤੇ ਅੱਜ ਸਾਡਾ ਸ਼ਾਮ ਤੱਕ ਪਲਾਨ ਹੈ ਜੀ ਮੋਗੇ ਜਾਣ ਤੱਕ ਪਲਾਨ ਹੈਗਾ, ਜੇ ਪਹੁੰਚਿਆ ਗਿਆ ਤਾਂ ਮੋਗੇ। ਸਾਡਾ ਸੌ ਪਰਸੈਂਟ ਬਾਈ ਮੋਗੇ ਜਾਣ ਤੱਕ ਹੀ ਆ। ਗਰਮੀ ਜ਼ਿਆਦਾ ਸੀ, ਅਸੀਂ ਤਾਂ ਬਹਿ ਗਏ, ਬਰਗਾੜੀ ਸੀਗੇ ਅਸੀਂ ਹੁਣ, ਬਸ ਬਰਗਾੜੀ ਤੋਂ ਚੱਲਣ ਵਾਲੇ ਹੀ ਆ।
ਤੇ
ਸਿੱਧੇ ਰਹੋ, ਸਿੱਧੇ ਰਹੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਚੁਬਰੋ? ਆਪਾਂ ਵੀ ਠੀਕ ਠਾਕ ਆ। ਫੇਰ ਫਿਰ ਚੱਲ ਪਏ ਹਾਂ ਬਈ ਆਪਾਂ ਹੈ ਬਰਗਾੜੀ ਤੋਂ, ਤੇ ਬੰਦੇ ਆਪਣੇ ਪਿੱਛੇ ਆ ਤੇ ਸਾਹੋ ਕੇ ਜਾਈ ਜਾਂਦੇ ਆ ਤੇ ਗਾਹਾਂ ਤੁਹਾਨੂੰ ਮਿਲਦੇ ਆ। ਆਹ ਹੈ ਜਾਈ ਨੇ ਬਈ ਬਰਗਾੜੀ ਤੋਂ ਹਾਂ ਅਸੀਂ ਹੋ ਗਏ ਹਾਂ ਬਈ ਪਿੰਡਾਂ ਦੇ ਵਿੱਚ ਦੀ ਹੋ ਗਏ ਜਾਈ ਜਾਂਦੇ ਆ। ਦੇਖ ਸਕਦੇ ਹੋ ਬਈ ਸਾਹੋ ਕੇ ਬਾਘਾ ਪੁਰਾਣਾ, ਹਾਂ ਬਾਘੇ ਪੁਰਾਣੇ ਜਾ ਕੇ ਫੇਰ ਹੁੰਨੇ ਆ। ਹਾਂਜੀ ਬਾਈ ਜੀ, ਅਸੀਂ ਹਾਂ ਹਾਂ ਜੀ ਸਾਹੋ ਕੇ ਪਿੰਡ ਬੈਠੇ ਆ। ਸਾਈਕਲ ਆਪਣੇ ਆਉ ਸੇ ਖੜੇ ਤੇ ਠੰਡਾ ਪਾਣੀ ਪੀ ਜਾਂਦੇ ਆ, ਇੱਥੇ ਬੈਠੇ ਆ ਤੇ ਇੱਕ ਬੰਦਾ ਆ, ਆ ਤੇ ਖੜਾ। ਮੈਂ ਮੈਂ ਤਾਂ ਖੜਾ ਹੀ ਆ, ਉਹ ਤਾਂ ਸਾਰੇ ਬੈਠੇ ਆ। ਤੇ ਹੁਣ ਹਾਂਜੀ ਇੱਥੋਂ ਆਹ ਅਸੀਂ ਚੱਲਦੇ ਆ।
ਬਿਲਕੁਲ ਬਿਲਕੁਲ।
ਹਾਂਜੀ ਰਵਾਨਕੀ ਪਾਉਣੇ ਆ ਮੇਰੇ ਕਹਿਣ ਦਾ ਭਾਵ।
ਪਾਣੀ ਦੀ ਬੋਤਲ ਸਾਂਭ ਲਈ।
ਤੇ ਪਾਣੀ, ਹਾਂਜੀ ਪਾਣੀ ਹੈ ਪੂਣੀ ਪੀ ਕੇ।
ਤੁਰਦੇ ਆ ਫਿਰ ਹਨਾ।
ਹਾਂਜੀ ਬਾਈ, ਅਸੀਂ ਇੱਥੇ ਖੜੇ ਸੀ ਆਏ ਬਾਈ ਸਾਹੋ ਕੇ ਪਿੰਡ, ਇੱਥੋਂ ਅਸੀਂ ਜੀ ਚੱਲਦੇ ਆ, ਚੱਲ ਪਏ, ਚੱਲ ਕੇ ਫੇਰ ਮਿਲਦੇ ਆਂ। ਹਾਂ ਅਸੀਂ ਹੁਣ ਬਾਈ ਇੱਥੋਂ ਕੇ ਚੱਲ ਤੇ ਬਮੀਹੇ ਭਾਈ ਕੇ ਬਈ ਦੀ ਹੋ ਕੇ ਸਮਲਾਰੇ ਜਾਵਾਂਗੇ ਜੀ। ਆਪਾਂ ਹਾਂਜੀ ਹੈ ਪਿੰਡ ਜੀ ਹੈ ਸੇਖਾਂ ਕਲਾਂ ਜੀ ਪਹੁੰਚ ਗਏ ਤੇ ਅੱਗੇ ਬਾਘੇ ਪੁਰਾਣੇ ਹੁਣ ਜੀ ਜਾਵਾਂਗੇ ਤੇ ਬੰਦੇ ਆਪਣੇ ਅੱਗੇ ਜੀ ਜਾਈ ਜਾਂਦੇ ਆ। ਚਲੋ ਜੀ ਬਾਈ ਮਿਲਦੇ ਆ ਆਪਾਂ ਜੀ ਗਾਹਾਂ ਜਾ ਕੇ। ਆਪਾਂ ਹੁਣ ਬਾਈ ਜੀ ਬਾਘੇ ਪੁਰਾਣੇ ਦੇ ਹੈ ਹਾਂ ਜੀ ਕੋਲੇ ਪਹੁੰਚ ਗਏ ਤੇ ਅੱਗੇ ਨਾ ਪਿੰਡ ਹੈਗਾ ਜੀ ਚੰਦ, ਉੱਥੇ ਨਾ ਹਾਂ ਹੈ ਹੈਗਾ ਜੀ ਹੈ ਗੁਰਦੁਆਰਾ ਸਾਹਿਬ ਤੇ ਆਪਾਂ ਅੱਜ ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ ਵਿੱਚ। ਹਾਂਜੀ ਆਪਾਂ ਹੁਣ ਇੱਥੇ ਪੰਜ ਕੁ ਮਿੰਟ ਬੈਠੇ ਮੈਂ ਹਨਾ, ਚੱਲ ਆ ਬੰਦੇ ਨੂੰ ਸਾਹ ਵਗੈਰਾ ਹੈ ਸੌਖਾ ਵਗੈਰਾ ਆ ਮੰਨ ਜਾਂਦਾ, ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਇਸ ਲਈ ਅਸੀਂ ਇੱਥੇ ਬੈਠੇ ਸੀਗੇ। ਆਹ ਖੜੇ ਆਪਣੇ ਸਾਈਕਲ। ਹਾਂਜੀ ਸਾਰਾ ਜਗ੍ਹਾ ਮਿਲਦੇ ਆ ਬਾਈ। ਹਾਂਜੀ ਅਸੀਂ ਆ ਬਾਈ ਜੀ ਹਾਂ ਹਾਂ ਜੀ ਬਾਈ ਬਾਘੇ ਪੁਰਾਣੇ ਪਹੁੰਚ ਗਏ ਤੇ ਆਹ ਹੁਣ ਮੋਗੇ ਕੋਲੇ ਆ, ਇੱਥੋਂ ਯਾਨੀ ਕਿ ਅੱਠ ਕਿਲੋਮੀਟਰ ਵਾਟਾ ਹਾਂ ਹੈ ਗੁਰਦੁਆਰਾ ਬਾਈ, ਤੇ ਉੱਥੇ ਅੱਜ ਆਹ ਹੈ ਆ ਰਹਾਂਗੇ ਜੀ ਰਾਤ। ਤੇ ਇਹ ਵਾ ਗੱਲ ਵਾ ਦੇਖ ਲਓ ਬਾਈ ਜੀ ਆਪਾਂ ਗੁਰੂ ਘਰ ਪਹੁੰਚ ਗਏ ਹੁਣ। ਸਾਹਮਣੇ ਹੈ ਗੁਰੂ ਘਰ ਹੈ ਜੀ ਗਿੱਲ ਪਿੰਡ ਕੋਲੇ। ਅੱਜ ਇੱਥੇ ਰਾਤ ਹੈ ਕੱਟਾਂਗੇ ਤੇ ਤੜਕੇ ਇੱਥੋਂ ਕਰਾਂਗੇ ਹੈ ਬਾਈ ਸਫ਼ਰ ਸ਼ੁਰੂ। ਦੋ ਬੰਦੇ ਅੱਗੇ ਆ, ਇੱਕ ਮੈਂ ਆ, ਇੱਕ ਮੈਥੋਂ ਬੰਦਾ ਹੈ ਪਿੱਛੇ ਆ। ਗੁਰੂ ਘਰ ਆ ਸਾਹਮਣੇ ਆ ਗਿਆ। ਬਠਿੰਡੇ ਤੋਂ ਲੈ ਕੇ ਸਹੀ ਮਿੰਟ ਤੇ ਬਾਜਕ ਤੋਂ ਲੈ ਕੇ ਸਫ਼ਰ ਇੱਥੋਂ ਗੁਰੂ ਘਰ ਤੱਕ ਸਫ਼ਰ। ਕਹਿ ਰਹੇ ਮਿੱਤਰੋ ਚੋਬਰਾਂ ਦੇ ਹੈ ਆ ਬਈ ਪੱਟ ਫੁੱਲ ਗਏ ਪੱਟ। ਹਾਂਜੀ, ਆਪਾਂ ਹੁਣ ਬਾਈ ਜੀ ਚਾਹ ਹੈ ਚੰਦ ਪੁਰਾਣੇ ਗੁਰੂ ਘਰ ਵਿੱਚ ਪ੍ਰਸ਼ਾਦਾ ਹੈਗਾ ਜੀ ਛਕਦੇ। ਤੇ ਆਪਣੇ ਤੋਂ ਤਿੰਨ ਜਿਹੜੇ ਆਪਣੇ ਬਾਈ ਨਾਲ ਆਏ ਸੀ ਉਹ ਉਹ ਖੜੇ ਸਾਹਮਣੇ ਜਾਈ ਜਾਂਦੇ ਆ। ਤੇ ਇਮਾਰਤ ਬਹੁਤ ਸੋਹਣੀ ਹੈ ਗੁਰਦੁਆਰੇ ਦੀ, ਬਹੁਤ ਜ਼ਿਆਦਾ ਹੈ ਬਈ ਵੱਡਾ ਗੁਰਦੁਆਰਾ ਸਾਹਿਬ ਆ, ਇਤਿਹਾਸਕ ਗੁਰਦੁਆਰਾ ਸਾਹਿਬ ਆ। ਭਾਂਡੇ ਬਈ ਸਾਹਮਣੇ ਪਏ ਆ। ਲੰਗ ਹਾਂਜੀ ਬਈ ਲੰਗਰ ਹਾਲ ਆਸ ਹੈ ਜੀ, ਵੇਖ ਸਕਦੇ ਇਹ ਸਾਈਡ ਆ ਬਈ। ਬੰਦੇ ਸਾਹਮਣੇ ਬਾਬਾ ਜੀ ਲੰਗਰ ਵਰਤਾਈ ਜਾਂਦੇ ਆ ਤੇ ਇੱਥੇ ਗਏ ਸੰਗਤਾਂ ਜੀ ਖਾਈ ਜਾਂਦੇ। ਚੰਦ ਪੁਰਾਣੇ ਬਈ ਹਾਂ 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 ਜੀ ਗੁਰਦੁਆਰੇ ਆਪਾਂ ਪਹੁੰਚ ਗਏ ਤੇ ਵੇਖ ਸਕਦੇ ਹੋ ਤੁਸੀਂ ਅੱਜ ਆਹ ਥਾਂ ਤੇ ਆਏ ਆਪਾਂ ਹੈ ਗੁਰੂ ਘਰ ਵਿੱਚ। ਤੇ ਆਏ ਹੈ ਗੁਰੂ ਘਰ ਅੱਜ ਇੱਥੇ ਹੈ ਰਾਤ ਹੈ ਕੱਟਾਂਗੇ। ਅਗਲਾ ਸਫਰ ਇੱਥੇ ਤੜਕੇ ਕਰਾਂਗੇ ਸ਼ੁਰੂ, ਮਾਰਨਿੰਗ ਟਾਈਮ। ਤੜਕੇ ਸੀਗੇ ਤੁਰੇ ਪਿੰਡੋਂ ਤੇ ਇਸ ਵੇਲੇ ਪਹੁੰਚੇ ਹੁਣ। ਨੌ ਦਾ ਟਾਈਮ ਹੀ ਹੋ ਗਿਆ ਤੇ ਨੌ ਵਜੇ ਸੀਗੇ ਤੁਰੇ। ਇੱਕ ਬੰਦਾ ਆਪਣਾ ਉਹ ਫਿਰਦਾ ਜੱਸਾ, ਦੋ ਬੰਦੇ ਆਪਣੇ ਪਿੱਛੇ ਆ, ਤੁਸੀਂ ਵੇਖ ਸਕਦੇ ਹੋ। ਕੀ ਨਾ ਹੈ ਆਪਾਂ ਨਾ ਹੈ ਜੀ ਇੱਥੇ ਪਹੁੰਚ ਗਏ ਸੀ ਨਾ ਆਹ ਬਾਘੇ ਪੁਰਾਣੇ ਤੋਂ ਹੈ ਮੋਗੇ ਵਾਲੀ ਸੜਕ ਤੇ ਆ ਚੰਦਪੁਰਾ, ਤੇ ਉੱਥੇ ਕਹਾ ਹੈ ਜੀ ਬਣਿਆ ਹੈ ਜੀ ਗੁਰਦੁਆਰਾ ਸਾਹਿਬ। ਤੇ ਅੱਜ ਆਪਾਂ ਇੱਥੇ ਪਵਾਂਗੇ ਤੇ ਆਜੋ ਜੀ ਤੜਕੇ ਮਿਲਦੇ ਆ ਤੁਹਾਨੂੰ। ਤੇ ਇੱਕ ਸਾਰਿਆਂ ਨੂੰ ਬੇਨਤੀ ਹੈ ਜੀ, ਜਿਹੜਾ ਆਪਣਾ YouTube channel ਆ Sidhu Bajak Wala, ਉਹਨੂੰ ਵੀ ਬਈ ਸਾਰੇ ਜਣੇ ਹੈ ਸਬਸਕ੍ਰਾਈਬ ਕਰੋ, ਤੇ ਜਿਹੜਾ ਆਪਣਾ Facebook page ਆ Sidhu Bajak Wala, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰੋ ਜੀ।